ਸਰਬਜੀਤ ਸੰਗਰੂਰਵੀ ਦੀ ਰਚਨਾ। ਤੇਰੇ ਨਾਲੋਂ ਤਾਂ ਠੇਕੇਦਾਰ ਹੀ ਚੰਗਾ ਏ, ਤੇਰੇ ਨਾਲੋਂ ਤਾਂ ਠੇਕੇਦਾਰ ਹੀ ਚੰਗਾ ਏ, ਜੋ ਧਿਆਨ ਰੱਖੇ ਲੇਬਰ ਆਪਣੀ ਦਾ, ਉਹਨਾਂ ਲਈ ਸਭ ਸਮਾਨ ਰੱਖੇ। ਮਾਇਆ ਪਿੱਛੇ ਭੱਜਿਆ ਫਿਰਦਾ, ਕੀ ਹੁੰਦਾ ਤੇਰੇ ਪਿੱਛੇ? ਕੀ ਕਰਦੇ ਚਮਚੇ ਤੇਰੇ, ਨਾ ਭੋਰਾ ਵੀ ਧਿਆਨ ਰੱਖੇ, ਨਾ ਭੋਰਾ ਵੀ ਧਿਆਨ ਰੱਖੇ। ਹੋ ਗਿਆ ਮਹੀਨਾ ਮੈਨੂੰ ਫੈਕਟਰੀ ਵਿੱਚ ਆਇਆ ਨੂੰ, ਨਾ ਦੁੱਖ ਸੁੱਖ ਕਦੇ ਪੁੱਛਿਆ ਏ ਸਰਦਾਰਾ। ਹੋ ਗਿਆ ਮਹੀਨਾ ਮੈਨੂੰ ਫੈਕਟਰੀ ਵਿੱਚ ਆਇਆ ਨੂੰ, ਨਾ ਦੁੱਖ ਸੁੱਖ ਕਦੇ ਤੂੰ ਪੁੱਛਿਆ ਏ ਸਰਦਾਰਾ। ਮੰਨਿਆ ਕੋਲ ਤੇਰੇ ਕੋਠੀਆਂ ਕਾਰਾਂ, ਬੈਂਕ ਬੈਲੈਂਸ ਵੱਡਾ ਏ। ਕੌਣ ਤੇਰੇ ਅੱਗੇ ਪਿੱਛੇ, ਕਿਸ ਲਈ ਕਰਦਾ ਮੰਦਾ ਕਾਰਾ, ਕਿਸ ਲਈ ਕਰਦਾ ਮੰਦਾ ਕਾਰਾ।